ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਭੈਣ ਭਰਾ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਠੀਕ ਹੋਵੋਗੇ। ਅੱਜ ਦਾ ਜਿਹੜਾ ਆਪਾਂ ਤੁਹਾਨੂੰ ਇਤਿਹਾਸ ਸੁਣਾਉਣ ਲੱਗੇ ਹਾਂ, ਉਹ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਨਾਲ ਜੁੜਿਆ ਹੋਇਆ ਸਾਰਾ ਇਤਿਹਾਸ ਹੈ। ਕਈ ਦਿਨਾਂ ਤੋਂ ਮੈਂ ਇਸ ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮਨ ਇੰਨਾ ਉਦਾਸ ਹੋ ਜਾਂਦਾ ਹੈ ਕਿ ਮੈਂ ਹਿੰਮਤ ਹੀ ਨਹੀਂ ਜੁਟਾ ਪਾ ਰਹੀ ਸੀ। ਪਰ ਆਪਣੇ ਭੈਣ ਭਰਾਵਾਂ ਤੇ ਆਪਣੇ ਛੋਟੇ ਬੱਚੇ ਜਿਹੜੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਤਿਹਾਸ ਬਾਰੇ ਜਾਣੂ ਕਰਵਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕੁਝ ਅਜਿਹੇ ਵੀ ਇਤਿਹਾਸ ਹੈਗਾ ਆਪਣਾ, ਜਿਹੜਾ ਕਿ ਬਹੁਤ ਘੱਟ ਭੈਣ ਭਰਾਵਾਂ ਨੂੰ ਇਸ ਚੀਜ਼ ਦਾ ਪਤਾ ਹੈ ਨਾ। ਸਾਨੂੰ ਵੀ ਅੱਜ ਤੋਂ 10 ਕੁ ਸਾਲ ਪਹਿਲਾਂ ਇਸ ਚੀਜ਼ ਦਾ ਪਤਾ ਲੱਗਿਆ ਸੀ, ਪਹਿਲਾਂ ਘੱਟ ਪਤਾ ਸੀਗਾ, ਹਨਾ। ਤੇ ਅੱਜ ਮੈਂ ਤੁਹਾਡੇ ਨਾਲ ਉਹ ਸਾਰੀ ਚੀਜ਼ ਸਾਂਝੀ ਕਰੂੰਗੀ ਕਿ ਕਿੱਥੋਂ ਗੁਰੂ ਸਾਹਿਬ ਜੀ ਨੇ ਆਪਣੇ ਪਰਿਵਾਰ ਨੂੰ, ਹਨਾ, ਆਪਣੇ ਲਈ ਵਾਰਿਆ, ਤਾਂ ਕਿ ਆਪਣੇ ਜਿਹੜੇ ਬੱਚੇ ਨੇ ਹੁਣ ਦੇਖੋ, ਤੁਸੀਂ ਦੇਖਿਆ ਵੀ ਟਰਾਲੀਆਂ ਤੇ ਲੰਗਰ ਲਾਉਣ ਜਾ ਰਹੇ ਨੇ, ਸਾਰਿਆਂ ਦੇ ਰੋਡੇ ਸਿਰ ਸਾਰੇ ਵੀ ਤੁਸੀਂ ਕੀ ਕਹੀਏ ਆਪਾਂ, ਹਨਾ। ਵਾਹਿਗੁਰੂ ਜੀ ਦੇ ਤੁਸੀਂ, ਹਨਾ, ਪਰ ਜਿਹੜੇ ਰਸਤਾ ਆਪਾਂ ਨੂੰ ਚਲਾ ਕੇ ਗਏ ਨੇ, ਤੁਸੀਂ ਉਹ ਤੇ ਚੱਲ ਲਓ, ਨਸ਼ਿਆਂ ਨੂੰ ਤਿਆਗ ਦਿਓ। ਇਹ ਹੁੱਲੜਬਾਜ਼ੀ ਦੇ ਵਿੱਚ, ਹਨਾ, ਕੁਛ ਨਹੀਂ ਰੱਖਿਆ ਹੋਇਆ ਹੈਗਾ। ਲੰਗਰ ਲਾਉਣਾ ਹੈ ਤਾਂ ਸਿੱਖੀ ਦਾ ਲਾਓ, ਤਾਂ ਕਿ ਅੱਗੇ ਜਾ ਕੇ ਆਪਣੀ ਸਿੱਖੀ ਪ੍ਰਫੁੱਲਤ ਹੋ। ਗੁਰੂ ਸਾਹਿਬ ਜੀ ਨੇ ਆਪਣੇ ਵਾਸਤੇ ਆਪਣੇ ਪੂਰੇ ਪਰਿਵਾਰ ਨੂੰ ਵਾਰ ਦਿੱਤਾ ਹੈ, ਪਰ ਆਪਾਂ ਹਜੇ ਤੱਕ ਗੁਰੂ ਸਾਹਿਬ ਜੀ ਦੇ ਪਾਏ ਹੋਏ ਮਤਲਬ ਕਿ ਰਸਤੇ ਤੇ ਇਹ ਨਹੀਂ ਹੈਗਾ ਵੀ ਆਪਾਂ ਨਾ ਨਿਤਨੇਮ ਦੇ ਵਿੱਚ ਹੀ ਪੂਰੇ ਹੋ ਜਾਈਏ, ਨਹੀਂ ਹੋ ਰਹੀ। ਪਰ ਮੰਗਦੇ ਆਪਾਂ ਬਹੁਤ ਵੱਡੀਆਂ ਵੱਡੀਆਂ ਮੰਗਾਂ, ਪਰ ਵਾਹਿਗੁਰੂ ਜੀ ਨੂੰ ਦੇਣ ਲਈ ਕੁਛ ਵੀ ਤਿਆਰ ਨਹੀਂ ਹੈਗੇ। 20 ਤਰੀਕ ਨੂੰ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਦੇ ਨੇ ਤੇ 28 ਤਰੀਕ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਨਾਲ ਪੂਰੇ ਬਲੀਦਾਨ ਦੇ ਦਿੰਦੇ ਨੇ। ਦੁਨੀਆ ਤੇ ਕੋਈ ਵੀ ਅਜਿਹਾ ਪੀਰ ਪੈਗੰਬਰ ਨਹੀਂ ਹੋਇਆ ਜਿਹਦੇ ਪਰਿਵਾਰ ਦੀ ਪੂਰੇ ਦੀ ਸ਼ਹੀਦੀ ਇੱਕ ਸਿੱਖ ਕੌਮ ਲਈ ਹੋਈ ਹੋਵੇ। ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਜੀ ਦਾ ਜਦੋਂ ਕਿਲ੍ਹਾ ਛੱਡਦੇ ਨੇ 20 ਤਰੀਕ ਨੂੰ, ਤੇ 21 ਤਰੀਕ ਨੂੰ ਸਰਸਾ ਨਦੀ ਤੇ ਜਾ ਕੇ ਵਿਛੋੜਾ ਪੈਂਦਾ ਹੈ ਤੇ 22 ਤਰੀਕ ਨੂੰ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਜਾਂਦੇ ਨੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ। 23 ਤਰੀਕ ਨੂੰ ਫਿਰ ਜਿਹੜੇ ਬਾਕੀ ਸਿੰਘ ਨੇ ਉਹਨਾਂ ਦੀ ਸ਼ਹੀਦੀ ਹੁੰਦੀ ਹੈ। 24 ਤਰੀਕ ਨੂੰ ਬੀਬੀ ਸਰਨ ਕੌਰ ਦੀ ਸ਼ਹੀਦੀ ਹੁੰਦੀ ਹੈ ਤੇ 25 ਤਰੀਕ ਨੂੰ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਦੀ ਜੇਲ੍ਹ ਦੇ ਵਿੱਚ ਲਿਜਾਇਆ ਜਾਂਦਾ ਹੈ। 26 ਤਰੀਕ ਨੂੰ ਸਰਹੰਦ ਲਿਆਂਦਾ ਜਾਂਦਾ ਹੈ। 27 ਤਰੀਕ ਨੂੰ ਵੀ ਪੇਸ਼ੀ ਹੁੰਦੀ ਹੈ ਜਦੋਂ 26 ਤਰੀਕ ਨੂੰ ਪੇਸ਼ੀ ਹੁੰਦੀ ਹੈ ਤਾਂ ਛੋਟੇ ਸਾਹਿਬਜ਼ਾਦਿਆਂ ਨੂੰ ਤੁਸੀਂ ਇੱਕ ਹੁਣ ਤਾਂ ਫਿਲਮਾਂ ਵੀ ਬਣਾਤੀਆਂ ਨੇ, ਦੇਖਿਆ ਕਿ ਉਹਨਾਂ ਨੂੰ ਕਿਹਾ ਵੀ ਤੁਸੀਂ ਦੀਨ ਮੰਨ ਲਓ, ਤੁਸੀਂ ਮੁਸਲਮਾਨ ਬਣ ਜਾਓ, ਤੁਹਾਨੂੰ ਅਸੀਂ ਬਹੁਤ ਕੁਝ ਦੇਵਾਂਗੇ, ਤੁਹਾਨੂੰ ਹਨਾ, ਜਿਵੇਂ ਕਿ ਅੱਜ ਕੱਲ੍ਹ ਬੱਚਿਆਂ ਨੂੰ ਆਪਾਂ ਕਹਿੰਦੇ ਤੁਹਾਨੂੰ ਖਿਡੌਣੇ ਦੇਵਾਂਗੇ, ਤੁਹਾਨੂੰ ਰਾਜ ਦੇਵਾਂਗੇ, ਤੁਹਾਨੂੰ ਬਹੁਤ ਕੁਝ ਦੇਵਾਂਗੇ। ਉਹਨਾਂ ਨੂੰ ਇਹ ਵੀ ਡਰਾਇਆ ਗਿਆ ਵੀ ਤੁਹਾਡੇ ਪਿਤਾ ਜੀ ਨੂੰ ਅਸੀਂ ਨੇ ਮਾਰਤਾ, ਫੜ ਲਿਆ ਨਾ, ਤੁਹਾਨੂੰ ਵੀ ਅਸੀਂ। ਪਰ ਛੋਟੇ ਸਾਹਿਬਜ਼ਾਦੇ ਉਹ ਇੱਕ ਆਪ ਹੀ ਰੱਬੀ ਰੂਹਾਂ ਸੀ। 9 ਸਾਲ ਦਾ, 7 ਸਾਲ ਦਾ ਬੱਚਾ ਇੱਕ ਛੋਟੀ ਜਿਹੀ ਚੀਜ਼ ਤੋਂ ਡਰ ਜਾਂਦਾ ਤੇ ਛੋਟੀ ਜਿਹੀ ਚੀਜ਼ ਪਿੱਛੇ ਹਨਾ ਬਹਿਲ ਜਾਂਦਾ ਹੈ। ਪਰ ਉਹ ਖੁਦ ਰੱਬੀ ਰੂਹਾਂ ਸੀ, ਪਾਤਸ਼ਾਹ ਦੇ ਸਪੁੱਤਰ ਸੀ ਤੇ ਜਿਨ੍ਹਾਂ ਨੇ ਆਪਦੇ ਧਰਮ ਨੂੰ ਆਪਣੇ ਤੋਂ ਵਾਰਿਆ, ਆਪਣੇ ਸੀਸ ਨੂੰ ਆਪਣੇ ਤੋਂ ਵਾਰਿਆ। ਪਰ ਆਪਾਂ ਅੱਜ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਨਹੀਂ ਚੱਲ ਰਹੇ। ਆਪਣੇ ਬੱਚੇ, ਭੈਣਾਂ, ਭਰਾ ਸਾਰੇ ਆਪਾਂ ਆਪਦੇ ਧਰਮ ਤੋਂ ਥਿਰਕਦੇ ਜਾ ਰਹੇ ਹਾਂ। ਤੁਹਾਡੇ ਸਾਹਮਣੇ ਹੋਰ ਧਰਮ ਤੁਹਾਡੇ ਤੇ ਹਾਵੀ ਹੋ ਰਹੇ ਨੇ। ਜਿਵੇਂ ਕਿ ਆਪਾਂ ਬੱਚਿਆਂ ਨੂੰ ਵੈਲੈਂਟਾਈਨ ਡੇ, ਕ੍ਰਿਸਮਸ ਡੇ ਦੱਸਦੇ ਹਾਂ, ਉਸ ਤਰ੍ਹਾਂ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਦੱਸੋ ਕਿ ਐਡੇ ਐਡੇ ਛੋਟੀ ਉਮਰ ਦੇ ਬੱਚਿਆਂ ਨੇ ਬੇਟੇ ਕਿਵੇਂ ਆਪਣੇ ਧਰਮ ਤੋਂ ਆਪਣੀਆਂ ਜਾਨਾਂ ਵਾਰੀਆਂ ਨੇ। 27 ਤਰੀਕ ਨੂੰ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ ਹੈ, ਜਦ ਕਿ ਇੱਕ ਧੋਖੇ ਦੇ ਨਾਲ ਸੀਗਾ ਵੀ ਦਿਨ ਦੇ ਵਿੱਚ ਆਪਾਂ ਇਹਨਾਂ ਨੂੰ ਸਜ਼ਾ ਦੇਵਾਂਗੇ, ਪਰ ਧੋਖੇ ਦੇ ਨਾਲ ਉਹਨਾਂ ਨੂੰ ਹਨੇਰੇ ਦੇ ਵਿੱਚ ਹੀ ਨੀਹਾਂ ਦੇ ਵਿੱਚ ਚਿਣ ਦਿੱਤਾ ਸੀਗਾ। ਇਸ ਗੱਲ ਦੀ ਖਬਰ ਜਦੋਂ ਟੋਡਰਮੱਲ ਜੀ ਨੂੰ ਪਤਾ ਲੱਗਦੀ ਹੈ ਤਾਂ ਉਹ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਵੀ ਸਿੱਕੇ ਲੈ ਕੇ ਪਹੁੰਚਦਾ, ਕਿਉਂਕਿ ਕਿਹਾ ਸੀਗਾ ਵਜੀਦੇ ਨੇ ਕਿ ਖੜੇ ਕਰਕੇ ਸਿੱਕੇ ਤੂੰ ਧਰਤੀ ਖਰੀਦ ਸਕਦਾ ਜਿੱਥੇ ਤੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਦਾ ਸੰਸਕਾਰ ਕਰਨਾ। ਤੁਸੀਂ ਜੋਤੀ ਸਰੂਪ ਆਪਣੇ ਫਤਿਹਗੜ੍ਹ ਸਾਹਿਬ, ਠੰਡਾ ਬੁਰਜ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਸੀ, ਤੇ ਨੀਚੇ ਭੋਰਾ ਸਾਹਿਬ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀਗਾ, ਉਹਨਾਂ ਦੇ ਦਰਸ਼ਨ ਮੈਂ ਤੁਹਾਨੂੰ ਕਿਹਾ ਸੀ ਮੈਂ ਤੁਹਾਨੂੰ ਜ਼ਰੂਰ ਕਰਵਾਵਾਂਗੀ। ਆਪਾਂ ਥੋੜੇ ਜਿਹੇ 29 ਜਾਂ 30 ਤਰੀਕ ਨੂੰ ਜਾਵਾਂਗੇ, ਕਿਉਂਕਿ ਹਜੇ ਉੱਥੇ ਬਹੁਤ ਰਸ਼ ਹੈਗਾ ਹਨਾ, ਤੇ ਇੰਨੇ ਰਸ਼ ਦੇ ਵਿੱਚ ਧੱਕਾ ਮੁੱਕੀ ਹੈ ਨਾ, ਤੁਹਾਨੂੰ ਬਸ ਪਤਾ ਹੀ ਹੈ ਵੀ ਉਹੀ ਹੁੱਲੜਬਾਜੀ, ਮੇਲਾ ਜ਼ਿਆਦਾ ਬਣਾ ਰੱਖਿਆ ਹੈਗਾ ਤੇ ਸਰਧਾ ਦੇ ਨਾਲ ਬਹੁਤ ਘੱਟ ਜਾ ਰਹੇ ਨੇ। ਜਦੋਂ ਆਪਣਾ ਕੋਈ ਜਵਾਨ ਪੁੱਤ ਧੀ ਜਾਂਦਾ ਹੈ ਤਾਂ ਉਸ ਟਾਈਮ ਵੀ ਕੀ ਆਪਾਂ ਇਦਾਂ ਹੁੱਲੜਬਾਜ਼ੀਆਂ ਕਰਦੇ ਹਾਂ, ਇੰਦਾ ਹਨਾ ਆਪਾਂ ਜਾਂਦੇ ਹਾਂ, ਚੌੜ ਚੜੱਪੇ ਕਰਦੇ ਹਾਂ, ਉਸ ਟਾਈਮ ਆਪਾਂ ਨੂੰ ਪਿੰਡ ਦੇ ਵਿੱਚ ਰੋਟੀ ਨਹੀਂ ਪੱਕਦੀ। ਪਰ ਅੱਜ ਕੱਲ ਮੇਰੇ ਵੀਰ ਇੱਕ ਹੜਦੁੰਮ ਜਿਵੇਂ ਕਿ ਕਿਸੇ ਹਨਾ ਮੇਲਿਆਂ ਤੇ ਜਾਂਦੇ ਹੁੰਦੇ ਨੇ, ਜਿਵੇਂ ਕਿਤੇ ਆਪਾਂ ਖੁਸ਼ੀ ਦੇ ਵਿੱਚ ਜਾਂਦੇ ਹਾਂ, ਵੱਡੇ ਵੱਡੇ ਡੈਕ ਲਾਏ ਨੇ, ਗਾਣੇ ਲਾਏ ਨੇ, ਸਭ ਦੇ ਰੋਡੇ ਮੋਢੇ ਸਿਰ ਨੇ, ਕਿਸੇ ਦੇ ਮੂੰਹ ਤੇ ਦਾੜ੍ਹਾ ਨਹੀਂ, ਕਿਸੇ ਦੇ ਸਿਰ ਤੇ ਬਾਲ ਨਹੀਂ, ਕਿਸੇ ਨੂੰ ਬਸ ਇੰਨਾ ਪਤਾ ਵੀ ਜਾ ਕੇ ਅਸੀਂ ਲੰਗਰ ਲਾਉਣੇ ਨੇ, ਹੋਰ ਕੁਝ ਨਹੀਂ ਪਤਾ।
ਲੰਗਰ ਲਾਉਣਾ ਤਾਂ ਇਹ ਲਾਓ ਵੀ ਅੱਜ ਤੋਂ ਬਾਅਦ ਮੈਂ ਕਦੇ ਨਸ਼ਾ ਨਹੀਂ ਕਰੂੰਗਾ, ਅੱਜ ਤੋਂ ਬਾਅਦ ਮੈਂ ਆਪਣੇ ਵਾਲਾਂ ਦੀ ਬੇਅਦਬੀ ਨਹੀਂ ਕਰੂੰਗਾ, ਮੈਂ ਆਪਣੇ ਰੋਮਾਂ ਦੀ ਬੇਅਦਬੀ ਨਹੀਂ ਕਰੂੰਗਾ, ਮੈਂ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਾਂਗਾ, ਮੈਂ ਆਪਣੇ ਬੱਚਿਆਂ ਨੂੰ, ਮੈਂ ਆਪਣੇ ਪਰਿਵਾਰ ਨੂੰ ਸਿੱਖੀ ਨਾਲ ਜੋੜਾਂਗਾ, ਮੈਂ ਅੱਜ ਤੋਂ ਨਿਤਨੇਮ ਕਰਾਂਗਾ। ਇਸ ਚੀਜ਼ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ। ਇੱਕ ਜਿਹੜਾ ਇਤਿਹਾਸ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਫਤਿਹਗੜ੍ਹ ਸਾਹਿਬ ਆਪਣੇ ਜਿਹੜੇ ਜਿਹੜੇ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੱਸੇ ਨੇ ਉਹ ਹੈਗੇ ਨੇ, ਪਰ ਇੱਕ ਨਾ ਜਦੋਂ ਆਪਾਂ ਭੋਰਾ ਸਾਹਿਬ ਤੋਂ ਆਉਣੇ ਆ, ਉੱਥੇ ਸਾਹਮਣੇ ਇੱਕ ਹੁਣ ਨਿਹੰਗ ਸਿੰਘਾਂ ਨੇ ਗੁਰਦੁਆਰਾ ਸਾਹਿਬ ਬਣਾਇਆ। ਉਹ ਗੁਰਦੁਆਰਾ ਸਾਹਿਬ 20 ਕੁ ਸਾਲ ਹੋਏ ਨੇ ਜਦੋਂ ਕਿ ਹੋਂਦ ਦੇ ਵਿੱਚ ਆਇਆ ਹੈਗਾ। ਪਹਿਲਾਂ ਉਹਦੇ ਬਾਰੇ ਇੰਨਾ ਕਿਸੇ ਨੂੰ ਨਹੀਂ ਪਤਾ ਹੁੰਦਾ ਸੀਗਾ। ਉੱਥੇ ਉਹਨਾਂ ਨੇ ਸ਼ੇਰ ਰੱਖੇ ਨੇ। ਸ਼ੇਰ ਤੁਸੀਂ ਹਨਾ ਆਪਾਂ ਵੈਸੇ ਵੀ ਦੇਖੇ ਨੇ, ਗੁਰੂ ਸਾਹਿਬਾਂ ਜੀ ਦੇ ਅੱਗੇ ਸ਼ੇਰ ਰੱਖੇ ਹੋਏ ਹੁੰਦੇ ਨੇ। ਬਸ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਸੋਹਣੇ ਲੱਗਦੇ ਆ ਹਨਾ, ਤਾਂ ਲਿਆ ਕੇ ਸ਼ੇਰ ਰੱਖਤੇ ਨੇ, ਪਰ ਇਹਦਾ ਇਤਿਹਾਸ ਹੈਗਾ, ਕਿਉਂਕਿ ਇਤਿਹਾਸ ਦੇ ਵਿੱਚ ਹੁਣ ਇਹ ਚੀਜ਼ਾਂ ਮਿਲ ਰਹੀਆਂ ਨੇਗੀਆਂ। ਦੇਖੋ ਸੱਚਾਈ ਤਾਂ ਕਈ ਕਹਿਣਗੇ ਵੀ ਊਈਂ ਮਾਰਿਆ, ਕੋਈ ਕੁਛ ਕਹੂਗਾ, ਕੋਈ ਕੁਛ ਕਹੂਗਾ ਹਨਾ, ਪਰ ਜਦੋਂ ਆਪਣੇ ਬਜ਼ੁਰਗ, ਆਪਣੇ ਵੱਡੇ ਆਪਾਂ ਨੂੰ ਦੱਸਦੇ ਨੇਗੇ, ਦੇਖੋ ਇਹ ਕੋਈ ਮਾੜੀ ਗੱਲ ਵੀ ਨਹੀਂ ਜੇ ਆਪਾਂ ਮੰਨ ਵੀ ਲਵਾਂਗੇ ਹਨਾ। ਉੱਥੇ ਇੱਕ ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਜਿੱਥੇ ਕਿ ਦੋ ਸ਼ੇਰਾਂ ਦੀ ਨੀਚੇ ਸਾਹਿਬ ਬਣਾ ਕੇ ਉਹਨਾਂ ਨੇ ਉਹਦੇ ਵਿੱਚ ਦੋ ਸ਼ੇਰਾਂ ਦੀ ਤਸਵੀਰਾਂ ਲਾਈਆਂ ਨੇ। ਕਹਿੰਦੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਨਾ, ਤਾਂ ਪੂਰੀ ਰਾਤ ਕਹਿੰਦੇ ਜੰਗਲ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਨੂੰ ਸਿੱਟਤਾ ਸੀਗਾ ਉਹਨਾਂ ਨੇ, ਤੇ ਪੂਰੀ ਰਾਤ ਜਿਹੜੇ ਉਹ ਸ਼ੇਰਾਂ ਨੇ ਉਹਨਾਂ ਦੀ ਰਾਖੀ ਕੀਤੀ ਸੀ, ਜਿਹੜੀਆਂ ਕਿ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਪਈਆਂ ਸੀਗੀਆਂ, ਉਹਨਾਂ ਦੀ ਉਹਨਾਂ ਨੇ ਰਾਖੀ ਕੀਤੀ ਸੀ। ਕਿਉਂਕਿ ਸਾਰਾ ਕੁਝ ਉਹਦੇ ਭਾਣੇ ਦੇ ਵਿੱਚ ਹੈ, ਉਹਦੇ ਡਰ ਦੇ ਵਿੱਚ ਹੈ ਹਨਾ। ਪਵਨ ਪਾਣੀ ਸਾਰਾ ਕੁਝ, ਪਸ਼ੂ ਪੰਛੀ ਗੁਰੂ ਸਾਹਿਬ ਜੀ ਦੇ ਹੁਕਮ ਦੇ ਵਿੱਚ ਨੇ, ਸਾਰਿਆਂ ਦੇ ਵਿੱਚ ਉਹ ਆਪ ਹੀ ਵਸਦਾ। ਆਪਣੇ ਬੱਚੇ ਨੂੰ ਹਨਾ ਥੋੜਾ ਜਿਹਾ ਖਾਂਸੀ, ਜ਼ੁਕਾਮ, ਬੁਖਾਰ ਹੋ ਜੇ, ਆਪਾਂ ਸਾਰਾ ਪਰਿਵਾਰ ਮਰਨ ਵਾਲੇ ਹੋ ਜਾਂਦੇ ਆ। ਪਰ ਤੁਸੀਂ ਸੋਚ ਕੇ ਦੇਖੋ, ਢਿੱਡੋਂ ਭੁੱਖੇ ਭਾਣੇ 3 ਦਿਨ ਉਹਨਾਂ ਨੂੰ ਕੈਦ ਦੇ ਵਿੱਚ ਰੱਖਿਆ ਗਿਆ, ਇੰਨੇ ਤਸੀਹੇ ਦਿੱਤੇ ਗਏ, ਖਾਣ ਪੀਣ ਨੂੰ ਵੀ ਕੁਛ ਨਾ ਦਿੱਤਾ ਗਿਆ। ਤੇ ਪਾਪੀ ਗੰਗੂ ਨੇ ਕਿੱਡਾ ਕਹਿਰ ਕਮਾਇਆ, ਸਾਹਿਬਜ਼ਾਦਿਆਂ ਨੂੰ ਕੈਦ ਕਰਵਾ ਦਿੱਤਾ। ਮੋਤੀ ਰਾਮ ਮਹਿਰਾ ਦਾ ਤੁਸੀਂ ਅੱਗੇ ਜਾ ਕੇ ਥੋੜਾ ਜਿਹਾ ਗੁਰਦੁਆਰਾ ਸਾਹਿਬ ਹੈਗਾ, ਜਿਹਨੇ ਆਪਦੇ ਪਰਿਵਾਰ ਦਾ ਖਿਆਲ ਨਾ ਕਰਦੇ ਹੋਏ ਆਪਣੀ ਪਤਨੀ ਦੇ ਗਹਿਣੇ, ਆਪਦੇ ਪਰਿਵਾਰ ਦਾ ਜੋ ਕੁਝ ਵੀ ਹੈਗਾ ਸੀ ਸਾਰਾ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ 2 ਦਿਨ ਮਤਲਬ ਕਿ ਦੁੱਧ ਪਿਲਾਉਂਦਾ ਰਿਹਾ। ਉਹਦਾ ਵੀ ਗੁਰਦੁਆਰਾ ਸਾਹਿਬ ਦੇਖੋ, ਕਹਿੰਦੇ ਨੇ, ਕਹਿੰਦੇ ਪਾਪੀਆਂ ਨੂੰ ਜੁੱਤੀਆਂ ਤੇ ਪੁੰਨੀਆਂ ਦਾ ਨਾਮ ਹਰ ਟਾਈਮ ਜਪਿਆ ਜਾਂਦਾ। ਜਦੋਂ ਵੀ ਗੁਰੂ ਸਾਹਿਬ ਜੀ ਦੇ ਇਤਿਹਾਸ ਦਾ ਨਾ ਆਪਾਂ ਨਾਮ ਲੈਂਦੇ ਹਾਂ ਤਾਂ ਮੋਤੀ ਮਹਿਰਾ ਸਾਹਿਬ ਜੀ ਦਾ ਨਾਮ ਜ਼ਰੂਰ ਆਉਂਦਾ ਤੇ ਗੰਗੂ ਪਾਪੀ ਦਾ ਵੀ ਨਾਮ ਜ਼ਰੂਰ ਆਉਂਦਾ।
ਅਸੀਂ ਨੇ ਮੋਰਿੰਡੇ ਦੀ ਜੇਲ੍ਹ ਤੇ ਗੰਗੂ ਪਾਪੀ ਦਾ ਘਰ ਵੀ ਦੇਖੇ ਹੋਏ ਨੇ। ਜੇ ਤੁਸੀਂ ਹੈ ਨਾ ਇੱਕ ਵਾਰੀ ਨਾ ਜ਼ਿੰਦਗੀ ਦੇ ਵਿੱਚ ਇਹ ਸਾਰਾ ਅਨੰਦਪੁਰ ਸਾਹਿਬ, ਚਮਕੌਰ ਦੀ ਗੜ੍ਹੀ ਤੇ ਮਾਛੀਵਾੜੇ ਦਾ ਜੰਗਲ ਨੇ ਜਿਹੜੇ, ਤੇ ਮੋਰਿੰਡੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਸੀਗਾ, ਤੇ ਫਿਰ ਗੰਗੂ ਦਾ ਘਰ ਹੈ, ਤੁਸੀਂ ਨਾ ਇੱਕ ਵਾਰੀ ਇਸ ਚੀਜ਼ ਨੂੰ ਨਾ ਪੂਰੀ ਨੂੰ ਆਪਦੇ ਦਿਲ ਤੇ ਲਗਾ ਕੇ ਦੇਖ ਕੇ ਆਇਓ, ਤੁਹਾਡੀ ਰੂਹ ਕੰਬ ਜਾਵੇਗੀ। ਤੇ ਇੱਥੇ ਫਿਰ ਸ਼ੇਰਾਂ ਨੇ ਕਹਿੰਦੇ ਰਾਖੀ ਕੀਤੀ ਤੇ ਜਦੋਂ ਤੱਕ ਟੋਡਰਮੱਲ ਸਾਹਿਬ ਜੀ ਲੈ ਕੇ ਧਨ ਨਹੀਂ ਆਏ ਤਾਂ ਉਹਨਾਂ ਨੇ ਟੇਢੇ ਸਿੱਕੇ ਰੱਖ ਕੇ ਛੋਟੇ ਸਾਹਿਬਜ਼ਾਦਿਆਂ ਵਾਸਤੇ ਥਾਂ ਖਰੀਦੀ। ਗੁਰੂ ਸਾਹਿਬ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਮਨੀ ਖਾਂ ਵੀਰ ਜੀ ਹੋਰਾਂ ਦੇ ਘਰਾਂ ਦੇ ਵਿੱਚ ਜਾ ਕੇ ਉੱਚ ਦਾ ਪੀਰ ਬਣ ਕੇ ਉੱਥੋਂ ਨਿਕਲਦੇ ਹੋਏ ਆਪਣੇ ਟਾਹਲੀਆਣਾ ਸਾਹਿਬ ਪਹੁੰਚੇ। ਉੱਥੇ ਗੁਰੂ ਸਾਹਿਬ ਜੀ ਨੂੰ ਪਤਾ ਚੱਲਿਆ ਸੀਗਾ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਤਰੀਕੇ ਨਾਲ ਗੰਗੂ ਨੇ ਧੋਖੇ ਨਾਲ ਫੜਵਾ ਕੇ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਨੀਹਾਂ ਦੇ ਵਿੱਚ ਚਿਣਿਆ ਗਿਆ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਅੱਜ ਮੁਗਲਾਂ ਦੀਆਂ ਜੜ੍ਹਾਂ ਪੁੱਟੀਆਂ ਗਈਆਂ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦਮਦਮਾ ਸਾਹਿਬ ਤੇ ਅੱਗੇ ਫਿਰ ਜਾ ਕੇ ਹਜੂਰ ਸਾਹਿਬ ਜਦੋਂ ਜਾ ਰਹੇ ਨੇ ਤਾਂ ਉੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ, ਕਿਉਂਕਿ ਉਹ ਇੱਕ ਬੈਰਾਗੀ ਸਾਧੂ ਹੋਏ ਪਏ ਸੀਗੇ, ਉਹਨਾਂ ਨੂੰ ਇੱਕ ਸਰਾਪ ਮਿਲਿਆ ਸੀਗਾ, ਉਹਦੇ ਨਾਲ ਉਹ ਬੈਰਾਗੀ ਸਾਧੂ ਬਣ ਗਏ ਸੀ। ਰਿੱਧੀਆਂ ਸਿੱਧੀਆਂ ਉਹਨਾਂ ਦੇ ਵਿੱਚ ਬਹੁਤ ਸੀਗੀਆਂ, ਪਰ ਉਹ ਇਹ ਭੁੱਲ ਚੁੱਕੇ ਸੀਗੇ ਵੀ ਮੈਂ ਇੱਕ ਗੁਰੂ ਦਾ ਸਿੱਖ ਸੀ। ਗੁਰੂ ਸਾਹਿਬ ਜੀ ਨੇ ਉਹਨੂੰ ਯਾਦ ਕਰਾਇਆ ਕਿ ਤੂੰ ਇੱਥੇ ਇੱਕ ਸਾਧੂ ਬਣਿਆ ਬੈਠਾ ਹੈ ਤੇ ਪੰਜਾਬ ਦੀ ਜਿਹੜੀ ਜਾ ਕੇ ਧਰਤੀ ਤੇ ਦੇਖ, ਉੱਥੇ ਕਿੰਨੀ ਹਾਹਾਕਾਰ ਮੱਚੀ ਪਈ ਹੈ। ਫਿਰ ਪੰਜ ਤੀਰ ਬਖਸ਼ਦੇ ਹੋਏ ਗੁਰੂ ਸਾਹਿਬ ਜੀ ਨੇ ਥਾਪੜਾ ਦੇ ਕੇ ਉਸ ਨੂੰ ਭੇਜਿਆ ਤੇ ਕਿਹਾ ਸੀ ਕਿ ਬੰਦਾ ਸਿੰਘ ਬਹਾਦਰ, ਤੂੰ ਵਿਆਹ ਨਾ ਕਰਵਾਈਂ, ਤੈਨੂੰ ਕੋਈ ਨਹੀਂ ਹਰਾ ਸਕਦਾ। ਪਰ ਕਹਿੰਦੇ ਜੋ ਉਪਜੈ ਸੋ ਬਿਨਸ ਹੈ, ਸਭ ਆਈ ਆਪਣੀ ਵਾਰੀ ਹੈ। ਇਹ ਵੀ ਉਹਦੀ ਰਜ਼ਾ ਦੇ ਵਿੱਚ ਹੀ ਚੱਲਦਾ ਆਇਆ। ਜਦੋਂ ਬੰਦਾ ਸਿੰਘ ਬਹਾਦਰ ਚੱਲਿਆ ਤਾਂ ਉਹਨੇ ਸਭ ਤੋਂ ਪਹਿਲਾਂ ਆ ਕੇ ਸਮਾਣਾ ਢਾਇਆ। ਤੇ ਫੇਰ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਹਰ ਇੱਕ ਥਾਵੇਂ ਜਿੱਥੇ ਵੀ ਹੋਇਆ, ਬਸ ਹਨੇਰੀ ਦੀ ਤਰ੍ਹਾਂ ਇੱਟ ਨਾਲ ਇੱਟ ਖੜਕਾਉਂਦੇ ਹੀ ਆਏ ਨੇ। ਤੇ ਜਦੋਂ ਮਲੇਰਕੋਟਲੇ ਨੂੰ ਢਾਹੁਣ ਲੱਗੇ ਤਾਂ ਉੱਥੇ ਉਹਨਾਂ ਨੂੰ ਪਤਾ ਲੱਗਿਆ ਵੀ ਮਲੇਰਕੋਟਲੇ ਦਾ ਜਿਹੜਾ ਰਾਜਾ ਸੀ, ਉਹਨੇ ਹਾਂ ਦਾ ਨਾਅਰਾ ਮਾਰਿਆ ਸੀ। ਤਾਂ ਮਲੇਰਕੋਟਲੇ ਜਿੰਨੇ ਵੀ ਹੋਰ ਲਵੇ ਲਾਉਣੇ ਆਪਣੇ ਸਮਾਣੇ ਵੱਲ ਮੁਸਲਮਾਨ ਸੀਗੇ, ਇਧਰ ਸੀਟਾਂ ਵਾਲੇ ਵੱਲ ਨਾ ਕਾਫੀ ਜ਼ਿਆਦਾ ਮੁਸਲਮਾਨਾਂ ਦਾ ਏਰੀਆ ਸੀ, ਤਾਂ ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਮਲੇਰਕੋਟਲੇ ਦੇ ਵਿੱਚ, ਮਤਲਬ ਕਿ ਉਹਨਾਂ ਦੀ ਜੂਹ ਦੇ ਵਿੱਚ ਚਲਿਆ ਜਾਵੇਗਾ, ਉਸ ਨੂੰ ਅਸੀਂ ਕੁਛ ਨਹੀਂ ਕਹਾਂਗੇ। ਕਿਉਂਕਿ ਦੇਖੋ, ਕਹਿੰਦੇ ਇੱਕ ਹਾਂ ਦਾ ਨਾਅਰਾ ਮਾਰਨ ਵਾਲੇ ਨੂੰ ਵੀ ਗੁਰੂ ਸਾਹਿਬ ਜੀ ਨੇ ਬਖਸ਼ਿਆ।
ਆਪਾਂ ਤਾਂ ਫਿਰ ਵੀ ਉਹ ਆਪਾਂ ਨੂੰ ਗੁਰੂ ਸਾਹਿਬ ਜੀ ਗੁਰਸਿੱਖ ਬਣਾ ਕੇ ਗਏ ਨੇ, ਆਪਦਾ ਹਨਾ ਰੂਪ ਬਣਾ ਕੇ ਗਏ ਨੇ, ਆਪਦੇ ਚਾਰ ਪੁੱਤਾਂ ਨੂੰ ਵਾਰ ਕੇ ਆਪਾਂ ਨੂੰ ਆਪਣੇ ਪੁੱਤ ਬਣਾ ਕੇ ਗਏ ਨੇ, ਪਰ ਆਪਾਂ ਕੀ ਉਹਨਾਂ ਦੇ ਹਨਾ ਪਾਏ ਹੋਏ ਪੂਰਨੇ ਤੇ ਚੱਲ ਰਹੇ ਹਾਂ? ਤੁਸੀਂ ਗੁਰੂ ਸਾਹਿਬ ਜੀ ਦੇ ਇਹ ਪੋਹ ਦਾ ਮਹੀਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਤੁਸੀਂ ਨਿਤਨੇਮ ਹੀ ਕਰਨ ਲੱਗ ਜਾਓ ਤਾਂ ਤੁਹਾਡੇ ਘਰ ਕਿਸੇ ਵੀ ਤਰ੍ਹਾਂ ਦੀ ਘਾਟਾ ਨਹੀਂ ਰਹਿਣਾ। ਧਨ, ਦੌਲਤ, ਦੁੱਧ, ਪੁੱਤ, ਮਾਇਆ ਦੇ ਤੁਹਾਡੇ ਘਰ ਭੰਡਾਰੇ ਭਰਪੂਰ ਹੋ ਜਾਣਗੇ, ਤੁਹਾਡੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣੀ। ਤੁਸੀਂ ਕੁਛ ਦੇ ਕੇ ਤਾਂ ਦੇਖੋ ਗੁਰੂ ਸਾਹਿਬ ਜੀ ਨੂੰ। ਗੁਰੂ ਸਾਹਿਬ ਜੀ ਨੇ ਤਾਂ ਆਪਦਾ ਪਰਿਵਾਰ ਵਾਰਿਆ, ਤੁਸੀਂ 2 ਘੰਟੇ ਨਹੀਂ ਗੁਰੂ ਸਾਹਿਬ ਜੀ ਵਾਸਤੇ ਕੱਢ ਸਕਦੇ। ਦੇਖੋ, ਇਹ ਮੰਗਣ ਨੂੰ ਤਾਂ ਆਪਾਂ ਬਹੁਤ ਹਾਂ ਵੀ ਮੇਰੀ ਆਹ ਮੰਗ ਨਹੀਂ ਪੂਰੀ ਹੁੰਦੀ, ਮੇਰੀ ਆਹ ਨਹੀਂ ਪੂਰੀ ਹੁੰਦੀ, ਪਰ ਆਪਾਂ ਕੁਛ ਕਰ ਰਹੇ ਹਾਂ? ਹਰ ਟਾਈਮ ਮੰਗਣ ਤੇ ਰਹਿਣੇ ਆਪਾਂ, ਹਨਾ, ਦੇ ਕੁਛ ਨਹੀਂ ਰਹੇ ਗੁਰੂ ਸਾਹਿਬ ਜੀ ਨੂੰ। ਤੇ ਇਸ ਤਰੀਕੇ ਦੇ ਨਾਲ ਫਿਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਸਰਹੰਦ ਢਾਈ, ਤਾਂ ਦੇਖੋ ਸਿੱਖ ਇੰਨੇ ਜ਼ਿਆਦੇ ਸੀਗੇ, ਦੇਖੋ ਕਿੰਨਾ ਪਾਪ ਕੀਤਾ ਸੀਗਾ ਨਾ, ਜਦੋਂ ਕਿ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਨਾ ਇੱਕ ਬਹੁਤ ਵੱਡਾ ਪਾਪ ਸੀਗਾ। ਪਰ ਫਿਰ ਵੀ ਬੰਦਾ ਸਿੰਘ ਬਹਾਦਰ ਜੀ ਨੇ ਉਸ ਮੁਗਲ ਦੇ ਬੱਚਿਆਂ ਨੂੰ, ਪਤਨੀ ਨੂੰ ਕੁਛ ਨਹੀਂ ਕਿਹਾ। ਉਹਨਾਂ ਨੂੰ ਸਹੀ ਸਲਾਮਤ ਸਹੀ ਤਰੀਕੇ ਨਾਲ ਉੱਥੋਂ ਕੱਢਿਆ, ਕਿਉਂਕਿ ਇੱਕ ਗੁਰਸਿੱਖ ਦਾ ਧਰਮ ਹੀ ਇਹੀ ਹੈ ਕਿ ਚਾਹੇ ਬੇਗਾਨੀ ਧੀ ਹੈ, ਚਾਹੇ ਆਪਦੀ ਧੀ ਹੈ, ਉਹਨੂੰ ਧੀ ਸਮਝਣਾ, ਬਰਾਬਰ ਦੀ ਨੂੰ ਭੈਣ ਸਮਝਣਾ ਤੇ ਵੱਡੀ ਨੂੰ ਮਾਂ ਸਮਝਣਾ। ਪਰ ਆਪਣੇ ਵਾਲੇ ਤਾਂ ਐਡੀਆਂ ਐਡੀਆਂ ਦਾੜ੍ਹੀਆਂ ਲੈ ਕੇ ਕਮੈਂਟ ਕਰਨਗੇ ਇੰਨੇ ਗੰਦੇ। ਕੱਲ੍ਹ ਮੈਨੂੰ ਇੱਕ ਨੇ ਕਮੈਂਟ ਕੀਤਾ, ਮੈਨੂੰ ਹੁਣ ਉਹਦਾ ਨਾਂ ਲੈਣ ਤੋਂ ਵੀ ਸ਼ਰਮ ਆ ਰਹੀ ਹੈ। ਇਹ ਨੇ ਅੱਜ ਕੱਲ੍ਹ ਦੇ ਸਿੱਖ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਧੀ ਭੈਣ ਨੂੰ ਬੋਲਣਾ ਕਿਵੇਂ ਹੈ। ਤਾਂਹੀਓ ਤਾਂ ਧਰਮ ਦੀ ਹਾਨੀ। ਸਭ ਤੋਂ ਮੇਨ ਗੱਲ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਹੁਣ ਫਤਿਹਗੜ੍ਹ ਸਾਹਿਬ ਜਾਓਗੇ ਤਾਂ ਆਪਣੇ ਬੱਚਿਆਂ ਨੂੰ ਆਹ ਪੋਹ ਦੇ ਮਹੀਨੇ ਜ਼ਰੂਰ ਲੈ ਕੇ ਜਾਇਓ ਤੇ ਉਹਨਾਂ ਨੂੰ ਇਤਿਹਾਸ ਸੁਣਾਇਓ ਤੇ ਦਿਖਾਇਓ। ਤੇ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਨਿਹੰਗ ਸਿੰਘਾਂ ਦਾ ਗੁਰਦੁਆਰਾ ਸਾਹਿਬ ਕਹਿੰਦੇ ਨੇ ਉਹਨੂੰ, ਉੱਥੇ ਤੁਸੀਂ ਜ਼ਰੂਰ ਲੈ ਕੇ ਜਾਇਓ ਤੇ ਉਸ ਦੇ ਦਰਸ਼ਨ ਜ਼ਰੂਰ ਕਰਵਾਇਓ। ਤੇ ਜਿਹੜਾ ਇਹ ਪੋਹ ਦਾ ਮਹੀਨਾ ਚੱਲ ਰਿਹਾ ਨਾ, ਤੁਸੀਂ ਐ ਸੋਚ ਕੇ ਚੱਲੋ ਵੀ ਇਹ ਆਪਣੇ ਖੁਦ ਦੇ ਘਰਾਂ ਦੇ ਵਿੱਚ ਇਹ ਗਮੀ ਹੋਈ ਹੋਈ ਹੈ। ਤਾਂ ਤੁਸੀਂ ਉਸ ਤਰੀਕੇ ਦੇ ਨਾਲ ਜਦੋਂ ਵਾਹਿਗੁਰੂ ਜੀ ਨੂੰ ਯਾਦ ਕਰੋਗੇ, ਉਹਨਾਂ ਦੇ ਬੱਚਿਆਂ ਦੇ ਪ੍ਰਤੀ ਗੁਰੂ ਸਾਹਿਬ ਜੀ ਨੂੰ ਯਾਦ ਕਰਦੇ ਹੋਏ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਆਪਣੇ ਪਰਿਵਾਰ ਵਾਸਤੇ ਤੁਸੀਂ ਇਸ ਤਰੀਕੇ ਨਾਲ ਹਨਾ ਨਾਮ ਜਪੋਗੇ, ਤਾਂ ਤੁਹਾਡੇ ਘਰ ਬਰਕਤਾਂ ਦੀਆਂ ਢੇਰੀਆਂ ਲੱਗ ਜਾਣਗੀਆਂ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਵੀ ਤੂੰ ਇੱਕ ਕਦਮ ਤਾਂ ਚੱਕ, ਮੈਂ ਤੇਰੇ ਵੱਲ 10 ਕਦਮ ਲੈ ਕੇ ਆਊਂਗਾ। ਸ਼ਹਾਦਤ ਦਾ ਜਿਹੜਾ ਚੱਲ ਰਿਹਾ ਸੀ 8 ਪੋਹ ਤੋਂ ਲੈ ਕੇ 13 ਪੋਹ ਤੱਕ, ਬਹੁਤ ਜ਼ਿਆਦਾ ਕਸ਼ਟ ਗੁਰੂ ਸਾਹਿਬ ਜੀ ਨੂੰ ਝੱਲਣੇ ਪਏ ਨੇ। ਤਾਂ ਉਸ ਚੀਜ਼ ਨੂੰ ਬੱਚਿਆਂ ਨੂੰ ਆਪਣਿਆਂ ਨੂੰ ਇਤਿਹਾਸ ਜ਼ਰੂਰ ਸੁਣਾਉਣਾ, ਕਿਉਂਕਿ ਹੁਣ ਤਾਂ ਦੇਖੋ ਫਿਲਮਾਂ ਵੀ ਬਣਾਤੀਆਂ ਹੈ, ਚਲੋ ਚਾਹੇ ਲੜਾਈਆਂ ਹੋਈਆਂ, ਪਰ ਫਿਰ ਵੀ ਆਪਣੇ ਬੱਚਿਆਂ ਨੂੰ ਉਸ ਚੀਜ਼ ਤੋਂ ਕਾਫੀ ਨੌਲੇਜ ਮਿਲਦੀ ਹੈ, ਕਾਫੀ ਸਿੱਖਣ ਨੂੰ ਮਿਲਦਾ, ਕਿਉਂਕਿ ਹੋਰ ਤਰ੍ਹਾਂ ਬਹੁਤ ਹਨਾ ਬਣਾ ਰੱਖੀਆਂ ਨੇ, ਪਰ ਆਪਣੇ ਬੱਚਿਆਂ ਨੂੰ ਇਸ ਧਰਮ ਵੱਲ ਜੋੜਨ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਉਪਰਾਲਾ ਕਰਨਾ ਪਵੇਗਾ।
ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਜਾਓ ਤੇ ਉਹਨਾਂ ਨੂੰ ਦੱਸੋ ਵੀ ਬੇਟੇ, ਆਪਣੇ ਆਹ ਇਤਿਹਾਸ ਸੀ ਤੇ ਜਿਹੜੇ ਆਪਣੇ ਦੋ ਵੱਡੇ ਸਾਹਿਬਜ਼ਾਦੇ ਤੇ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਇਸ ਤਰੀਕੇ ਨਾਲ ਲੜਦੇ ਹੋਏ ਸ਼ਹੀਦ ਹੋਏ ਨੇ ਤੇ ਬੀਬੀ ਸਰਨ ਕੌਰ ਨੇ ਕਿਸ ਤਰੀਕੇ ਦੇ ਨਾਲ ਸਿੰਘਾਂ ਦਾ ਉੱਥੇ ਸੰਸਕਾਰ ਕੀਤਾ ਤੇ ਉਹਨੂੰ ਵੀ ਜਿਉਂਦੀ ਨੂੰ ਅੱਗ ਦੇ ਵਿੱਚ ਸਿੱਟਿਆ ਸੀ। ਆਪਣੇ ਤੇ ਤਾਂ ਕੋਈ ਮਾਰ ਵੀ ਨਹੀਂ ਪਈ ਹੈਗੀ, ਆਪਾਂ ਫੇਰ ਵੀ ਆਪਣੇ ਕੇਸ ਕਤਲ ਕਰਵਾਉਣ ਤੇ ਧੜਾ ਧੜ ਲੱਗੇ ਪਏ ਆਂ, ਨਸ਼ਿਆਂ ਤੇ ਧੜਾ ਧੜ ਲੱਗੇ ਪਏ ਆਂ। ਗੁਰੂ ਸਾਹਿਬ ਜੀ ਨੂੰ, ਗੁਰੂ ਸਾਹਿਬ ਜੀ ਦੇ ਬੱਚਿਆਂ ਨੂੰ, ਸਿੱਖਾਂ ਨੂੰ ਇੰਨੇ ਤਸੀਹੇ ਦਿੱਤੇ ਗਏ, ਪਰ ਉਹਨਾਂ ਨੇ ਫਿਰ ਵੀ ਆਪਦਾ ਧਰਮ ਨਹੀਂ ਛੱਡਿਆ। ਇੱਕ ਵਾਲਾਂ ਪਿੱਛੇ ਗੁਰੂ ਸਾਹਿਬ ਜੀ ਦੇ ਇੱਕ ਸਿੱਖ ਨੇ ਆਪਦੀ ਪੂਰੀ ਤਰ੍ਹਾਂ ਚਮੜੀ ਉਤਰਵਾ ਲਈ ਸੀ। ਤੰਬਾਕੂ ਦੇ ਖੇਤ ਦੇ ਵਿੱਚੋਂ ਨਹੀਂ, ਤੰਬਾਕੂ ਦੀ ਪੰਡ ਉਹਨੂੰ ਕਿਹਾ ਸੀ ਵੀ ਚੱਕ ਕੇ ਲੰਘ, ਉਹ ਨਹੀਂ ਲੰਘਿਆ ਸੀ। ਉਹਨਾਂ ਦੀ ਪੂਰੀ ਜਿਹੜੀ ਸਰੀਰ ਦੀ ਚਮੜੀ ਸੀ ਉਹ ਉਤਾਰ ਦਿੱਤੀ ਸੀ। ਆਪਾਂ ਤੰਬਾਕੂ ਅੱਜ ਕੱਲ੍ਹ ਦੇ ਮੇਰੇ ਭਰਾ ਬੜੇ ਸ਼ੌਂਕ ਨਾਲ ਹੱਥਾਂ ਤੇ ਮਲ ਮਲ ਕੇ ਖਾਂਦੇ ਆ। ਕਿੱਥੋਂ ਤੁਸੀਂ ਫਿਰ ਸੁੱਖ ਭਾਲਦੇ ਹੋ? ਕਿੱਥੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਸਿੱਖ ਬਣ ਗਏ ਆ? ਇੱਕ ਸਿਰਫ ਭੇਖ ਦੇ ਜਾਂ ਨਾਂ ਦੇ ਸਿੱਖ ਬਣ ਕੇ ਸਿੱਖ ਨਹੀਂ ਬਣਿਆ ਜਾਂਦਾ। ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਮੈਨੂੰ ਭੇਖ ਦਾ ਸਿੱਖ ਨਹੀਂ ਚਾਹੀਦਾ, ਮੈਨੂੰ ਅੰਦਰੋਂ ਸਿੱਖ ਚਾਹੀਦਾ, ਜਿਹੜਾ ਕਿ ਜਿਹਦੀ ਆਤਮਾ ਦੇ ਵਿੱਚ ਪਿਆਰ ਭਰਿਆ ਹੋਇਆ, ਜਿਹੜਾ ਕਿ ਮੈਨੂੰ ਦਿਲੋਂ ਚਾਹੁੰਦਾ, ਦਿਲੋਂ ਪਿਆਰ ਕਰਦਾ। ਕਹਿੰਦੇ ਚਿੱਟੇ ਕੱਪੜਿਆਂ ਦੇ ਵਿੱਚ ਤਾਂ ਬਗਲਾ ਤੇ ਹੰਸ ਇੱਕੋ ਜਿਹੇ ਨੇ, ਪਰ ਹੰਸ ਮੋਤੀ ਚੁਗਦਾ ਤੇ ਬਗਲਾ ਮੱਛੀਆਂ ਖਾਂਦਾ। ਦੇਖਣ ਨੂੰ ਤੁਹਾਨੂੰ ਸੇਮ ਲੱਗਣਗੇ। ਇਹ ਗੁਰੂ ਸਾਹਿਬ ਜੀ ਨੇ ਸਮਝਾਇਆ ਸੀ ਆਪਾਂ ਨੂੰ। ਤੇ ਅੱਜ ਤੋਂ ਆਪਾਂ ਪ੍ਰਣ ਕਰੀਏ ਕਿ ਜਿੰਨੇ ਵੀ ਭੈਣ ਭਰਾ ਆਪਾਂ, ਪੋਹ ਦਾ ਮਹੀਨਾ ਚੱਲ ਰਿਹਾ, ਸੰਗਰਾਂਦ ਤੱਕ, ਜੇ ਜ਼ਿਆਦਾ ਨਹੀਂ ਤਾਂ ਸੰਗਰਾਂਦ ਤੱਕ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਪੰਜ ਚੌਪਈ ਸਾਹਿਬ ਜੀ ਦੇ ਪਾਠ ਤੇ ਇੱਕ ਓੰਕਾਰ ਵਾਹਿਗੁਰੂ ਜੀ ਦਾ ਮੰਤਰ, ਗੁਰ ਮੰਤਰ ਦਾ ਜਾਪ ਤੁਸੀਂ ਜੇ ਜ਼ਿਆਦਾ ਨਹੀਂ ਹੈ ਨਾ, ਅੱਧਾ ਘੰਟਾ, 15 ਮਿੰਟ, 20 ਮਿੰਟ ਤੁਰਦੇ ਫਿਰਦੇ ਹੀ ਕਰ ਲਓ ਵਾਹਿਗੁਰੂ ਜੀ ਵਾਸਤੇ। ਤਾਂ ਦੇਖਿਓ ਤੁਹਾਡੇ ਜਿਨ੍ਹਾਂ ਨੂੰ ਐ ਵੀ ਸਾਡੇ ਬੱਚੇ ਨਸ਼ਿਆਂ ਤੇ ਲੱਗ ਗਏ ਨੇ, ਸਾਡੇ ਪਰਿਵਾਰ ਹੈ ਨਾ, ਸਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਜਾਂ ਕੁਝ ਵੀ ਲਾ ਲਓ ਨਾ, ਤੁਹਾਡੇ ਮਨ ਦੀ ਤਮੰਨਾ ਤਾਂ ਵਾਹਿਗੁਰੂ ਜੀ ਬਿਨਾਂ ਮੰਗੇ ਤੁਹਾਡੀ ਪੂਰੀ ਕਰਨਗੇ। ਤੇ ਇਹ ਮੈਂ ਇਤਿਹਾਸ ਤੁਹਾਨੂੰ ਖੋਲ੍ਹ ਕੇ ਵੀ ਸੁਣਾ ਸਕਦੀ ਸੀ, ਪਰ ਮੇਰਾ ਨਾ ਮਨ ਭਰ ਆਉਂਦਾ ਤੇ ਮੈਂ ਨਹੀਂ ਸੁਣਾ ਪਾਉਂਗੀ। ਮੈਂ ਸਿਰਫ ਤੁਹਾਨੂੰ ਹਨਾ ਵਿੱਚੋਂ ਵਿੱਚੋਂ ਦੱਸਿਆ ਹੈ। ਤੇ ਤੁਸੀਂ ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜ਼ਰੂਰ ਲੈ ਕੇ ਜਾਣਾ। ਤੇ ਆਪਾਂ ਵੀ ਹਨਾ ਜਾਵਾਂਗੇ, ਤੁਹਾਨੂੰ ਉੱਥੋਂ ਦਰਸ਼ਨ ਕਰਵਾਵਾਂਗੇ। ਹੋ ਸਕਿਆ ਤਾਂ ਲਾਈਵ, ਨਹੀਂ ਫਿਰ ਮੈਂ ਤੁਹਾਨੂੰ ਵੀਡੀਓ ਬਣਾ ਕੇ ਉੱਥੇ ਸਾਰੀ ਜਗ੍ਹਾ ਦੀ, ਜਿਹੜੇ ਕਿ ਕਿਉਂਕਿ ਦੇਸਾਂ ਵਿਦੇਸਾਂ 'ਚ ਭੈਣ ਭਰਾ ਬੈਠੇ ਨੇ, ਉਹਨਾਂ ਦੇ ਮਨ ਦੇ ਵਿੱਚ ਚਾਅ ਹੁੰਦਾ ਹੈ ਨਾ ਵੀ ਅਸੀਂ ਵੀ ਦਰਸ਼ਨ ਕਰੀਏ, ਪਰ ਉਹ ਨਹੀਂ ਆ ਪਾਉਂਦੇ। ਤਾਂ ਮੈਂ ਤੁਹਾਨੂੰ ਜ਼ਰੂਰ ਉਸ ਜਗ੍ਹਾ ਦੇ ਦਰਸ਼ਨ ਕਰਵਾਵਾਂਗੀ ਜਿਹੜੀ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਹੈ। ਤੇ ਆਪਾਂ ਫਿਰ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।